ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹੈਗੇ ਆ ਮੋਗਾ ਮੰਡੀ ਦੇ ਵਿੱਚ। ਦੋਸਤੋ, ਹਰ ਐਤਵਾਰ ਦੀ ਐਤਵਾਰ ਦੋਸਤੋ ਮੋਗੇ ਦੇ ਵਿੱਚ ਟਰੈਕਟਰ ਮੰਡੀ ਬਹੁਤ ਵੱਡੀ ਲੱਗਦੀ ਆ। ਤੇ ਅੱਜ ਜਿਹੜਾ ਦੋਸਤੋ ਆਪਾਂ ਟਰੈਕਟਰ ਤੁਹਾਨੂੰ ਦਿਖਾਉਣੇ ਆ, ਹਰ ਇੱਕ ਤਰ੍ਹਾਂ ਦੇ ਜਿਹੜੇ ਆਪਾਂ ਤੁਹਾਨੂੰ ਟਰੈਕਟਰ ਦਿਖਾਵਾਂਗੇ ਦੋਸਤੋ, ਵੱਡੇ ਟਰੈਕਟਰ ਵੀ ਦਿਖਾਵਾਂਗੇ ਤੇ ਛੋਟੇ ਟਰੈਕਟਰ ਵੀ ਦਿਖਾਵਾਂਗੇ, ਕਿਉਂਕਿ ਇੱਕ ਜਿਹੜਾ ਦੋਸਤੋ ਹੁਣ ਸੀਜ਼ਨ ਦਾ ਟਾਈਮ ਹੈਗਾ ਤੇ ਮੋਸਟਲੀ ਜਿਹੜੇ ਆਪਣੇ ਕਿਸਾਨ ਵੀਰ ਨੇ, ਜ਼ਿਮੀਂਦਾਰ ਭੈਣ ਭਰਾ ਹੈਗੇ ਨੇ, ਉਹ ਦੋਸਤੋ ਜਿਹੜੇ ਟਰੈਕਟਰ ਦੀ ਹੁਣ ਲੋੜ ਬਹੁਤ ਜ਼ਿਆਦਾ ਮਹਿਸੂਸ ਆ, ਕਿਉਂਕਿ ਵਾਹੀਆਂ ਕਰਨੀਆਂ ਨੇ ਅੱਗੇ ਤਕਰੀਬਨ, ਜਿੱਦਾਂ ਕਿ ਅੱਗੇ ਝੋਨੇ ਦੀ ਲਵਾਈ ਦਾ ਸੀਜ਼ਨ ਆ ਦੋਸਤੋ, ਤੇ ਪੈਲੀਆਂ ਜ਼ਮੀਨਾਂ ਜਿਹੜੀਆਂ ਵਾਹੁਣ ਨੂੰ ਤਿਆਰੀ ਵਿੱਚ ਨੇ, ਤੇ ਉਹਨਾਂ ਲਈ ਜਿਹੜੇ ਦੋਸਤੋ ਬਹੁਤ ਜ਼ਿਆਦਾ ਦਿੱਖ ਆ, ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਖ ਹੋ ਜਾਂਦੀ ਆ ਟਰੈਕਟਰ ਦੀ। ਵੱਡੇ ਭਾਅ ਦੇ ਟਰੈਕਟਰ ਵੀ ਮਿਲਣਗੇ ਜਿਹੜੇ ਦੋਸਤੋ, ਤੇ ਛੋਟੇ ਭਾਅ ਦੇ ਟਰੈਕਟਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਰੇਂਜ ਆ ਮਾਡਲ ਦੇ ਹਿਸਾਬ ਨਾਲ ਹੋਵੇਗੀ ਦੋਸਤੋ, ਤੇ ਆਪਾਂ ਬਾਤਚੀਤ ਵੀ ਕਰਾਂਗੇ ਤੇ ਮੰਡੀ ਜਿਹੜੀ ਆ ਤੁਹਾਨੂੰ ਆਪਾਂ ਤੁਰ ਫਿਰ ਕੇ ਵਿਖਾਵਾਂਗੇ ਪੂਰੀ। ਤੇ ਟਰੈਕਟਰ ਤੁਸੀਂ ਵੇਖੋਗੇ ਤਕਰੀਬਨ ਹਰ ਇੱਕ ਕੁਆਲਿਟੀ ਆ, ਹਰ ਇੱਕ ਚੀਜ਼ ਤੁਹਾਨੂੰ ਟਰੈਕਟਰ ਮਿਲੇਗੀ। ਮਹਿੰਦਰਾ ਜਿਹੜੇ ਹੈਗੇ ਦੋਸਤੋ ਛੇ ਸੌ ਪੰਜ, ਫਾਰਮ ਸੱਠ ਹੈਗੇ, ਜੌਨ ਡੀਅਰ ਹੈਗੇ, ਉਨਾਹਠ ਗਿਆਰਾਂ ਟਰੈਕਟਰ ਹੈਗੇ ਆ। ਤੇ ਮਤਲਬ ਕਿ ਤੁਹਾਨੂੰ ਹਰ ਇੱਕ ਜਿਹੜੀ ਕੁਆਲਿਟੀ ਦੇ ਵੇਖਣ ਨੂੰ ਮਿਲੂਗੀ ਟਰੈਕਟਰ ਦੀ। ਰੇਂਜ ਦੋਸਤੋ ਜਿਹੜੀ ਮਾਡਲ ਦੇ ਹਿਸਾਬ ਨਾਲ ਹੁੰਦੀ ਆ ਤਕਰੀਬਨ, ਜਿੱਦਾਂ ਕਿ ਆਪਾਂ ਸਾਹਮਣੇ ਗੱਲ ਕਰੀਏ ਤੇ ਉਨਾਹਠ ਗਿਆਰਾਂ ਜਿਹੜਾ ਟਰੈਕਟਰ ਦੋਸਤੋ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਜਿਹੜੀ ਇਸ ਦੀ ਡਿਮਾਂਡ ਹੈਗੀ ਆ, ਅਠਾਨਵੇਂ ਮਾਡਲ ਹੈਗਾ। ਤੇ ਆਪਾਂ ਵੀਰਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜਿਹੜੇ ਵੀਰ ਨੇ, ਕਿਸਾਨ ਵੀਰ ਜਿਹੜੇ ਲੈ ਕੇ ਆਏ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਇੱਕ ਵਾਰੀ ਮੋਟੇ ਤੌਰ 'ਤੇ ਆਪਾਂ ਤੁਹਾਨੂੰ ਸਾਰੇ ਬੰਨੇ ਜਿਹੜੇ ਟਰੈਕਟਰ ਦਿਖਾਉਣੇ ਆ। ਸੋਨਾਲੀਕਾ ਟਰੈਕਟਰ ਹੈਗੇ ਆ ਦੋਸਤੋ, ਬਿਲਕੁਲ ਫੋਰ ਬਾਈ ਫੋਰ, ਤੇ ਕੁਆਲਿਟੀ ਤੁਹਾਨੂੰ ਹਰ ਇੱਕ ਚੀਜ਼ ਦੀ ਮਿਲੇਗੀ। ਆਹ ਲਓ ਜੀ, ਵੱਡੀ ਮੰਡੀ ਹੈ ਟਰੈਕਟਰ ਮੰਡੀ ਦੋਸਤੋ, ਮੋਗੇ ਦੇ ਵਿੱਚ ਮੰਨੀ ਜਾਂਦੀ ਵੱਡੀ ਟਰੈਕਟਰ ਮੰਡੀ ਹੈਗੀ ਆ। ਤੇ ਬਹੁਤ ਸਾਰਾ ਟਰੈਕਟਰ ਜਿਹੜਾ ਦੋਸਤੋ ਇੱਥੇ ਆਉਂਦਾ, ਤੇ ਬਹੁਤ ਕਿਸਾਨ ਵੀਰ ਜਿਹੜੇ ਆ ਟਾਈਮ ਕੱਢ ਕੇ ਆਹ ਚੀਜ਼ ਲੈ ਕੇ ਵੀ ਆਉਂਦੇ ਆ ਆ ਸੇਲ ਵਾਸਤੇ, ਬਾਕੀ ਪਰਚੇਜ਼ ਵੀ ਕਰਕੇ ਲੈ ਕੇ ਜਾਂਦੇ ਆ। ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰ ਜਿਹੜੇ ਇਕੱਤਰ ਹੁੰਦੇ ਨੇ। ਤੇ ਬਾਕੀ ਆਪਾਂ ਬਾਹਰ ਵੀ ਤੁਹਾਨੂੰ ਜਿਹੜਾ ਇੱਕ ਠਾਠਾ ਮਾਰਦਾ ਇਕੱਠ ਹੈਗਾ ਦੋਸਤੋ ਦਿਖਾਵਾਂਗੇ। ਮੰਡੀ ਦੇ ਵਿੱਚ ਇੱਕ ਠਾਠਾ ਮਾਰਦਾ ਇਕੱਠ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤਕਰੀਬਨ, ਤੁਸੀਂ ਵੇਖੋਗੇ ਦੋਸਤੋ ਤੇ ਬਹੁਤ ਵੱਡਾ ਜਿਹੜਾ ਤੁਹਾਨੂੰ ਮੰਡੀ ਦੇ ਵਿੱਚ ਇਕੱਠ ਵੇਖਣ ਦੇ ਵਿੱਚ ਮਿਲੇਗਾ। ਆਹ ਵੇਖੋ ਦੋਸਤੋ, ਬਹੁਤ ਵੱਡੀ ਮੰਡੀ ਆ ਦੋਸਤੋ ਮੋਗੇ ਮੰਡੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਬਹੁਤ ਵੱਡੀ ਮੰਡੀ ਆ, ਤੇ ਮੋਸਟਲੀ ਬਹੁਤ ਸਾਰੇ ਟਰੈਕਟਰ ਜਿਹੜੇ ਇੱਥੇ ਆਉਂਦੇ ਆ, ਤੁਸੀਂ ਵੇਖੋਗੇ ਦੂਰ ਦੂਰ ਤੱਕ ਟਰੈਕਟਰ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਬਾਕੀ ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਤੋਂ ਵੀ। ਹਾਂਜੀ ਦੋਸਤੋ, ਇੱਕ ਜਿਹੜਾ ਟਰੈਕਟਰ ਪਹੁੰਚਿਆ ਹੈਗਾ, ਬਿਲਕੁਲ ਮੈਂ ਤੁਹਾਨੂੰ ਲੱਗਦਾ ਵੀ ਤਕਰੀਬਨ ਬਹੁਤ ਪੁਰਾਣੀ ਸੰਨ ਦਾ ਟਰੈਕਟਰ ਆ। ਬਾਕੀ ਆਪਾਂ ਵੇਖਦੇ ਛਪੰਜਾ ਮਾਡਲ ਦਾ ਦੋਸਤੋ, ਛਪੰਜਾ ਮਾਡਲ ਟਰੈਕਟਰ ਪਹੁੰਚਿਆ ਹੋਇਆ ਮੰਡੀ ਦੇ ਵਿੱਚ, ਤੇ ਬਾਈ ਨੇ ਅੱਗੇ ਧਾਲੀਵਾਲ ਲਿਖਾਇਆ ਹੈਗਾ ਗੋਤ। ਤੇ ਟਰੈਕਟਰ ਦੀ ਖਾਸੀਅਤ ਹੈ ਜਿਹੜੀ ਦੋਸਤੋ, ਕਿਉਂਕਿ ਬਹੁਤ ਘੱਟ ਜਿਹੜਾ ਪੁਰਾਣਾ ਟਰੈਕਟਰ ਆ ਉਹ ਬਹੁਤ ਘੱਟ ਵੇਖਣ ਦੇ ਵਿੱਚ ਮਿਲਦਾ ਹੈਗਾ, ਤੇ ਮਾਲਕ ਵੀ ਇਹਦਾ ਆਪਾਂ ਲੱਭ ਲੈਨੇ ਕੋਲੇ। ਹਾਂਜੀ ਹਾਂਜੀ, ਇਹ ਅੰਕਲ ਜੀ ਮਾਲਕ ਤੁਸੀਂ ਹੋ ਜੀ? ਠੀਕ ਹੈ। ਢਿੱਲੋਂ ਸਾਹਿਬ ਲਓ ਭਾਜੀ ਹੁਣ ਤੋਂ ਥੋੜ੍ਹੀ ਡਿਟੇਲ।
ਦੋਸਤੋ, ਅੱਜ ਆਪਾਂ ਜਿਹੜੀ ਵਿਜ਼ਿਟ ਸੀ ਆਪਣੀ ਮ- ਮੋਗਾ ਮੰਡੀ ਦੀ ਸੀ ਤੇ ਇੱਥੇ ਬਹੁਤ ਨਵੇਂ ਤੋਂ ਨਵੇਂ ਟਰੈਕਟਰ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ, ਪੁਰਾਣੇ ਤੋਂ ਪੁਰਾਣੇ ਵੀ।
ਹਾਂ, ਇਹਨੂੰ ਸਾਈਡ ਤੇ ਜਾ, ਫੋਟੋ ਆਈ ਇੱਥੇ ਹੀ ਹੋਇਆ।
ਸੋ ਅੱਜ ਜਿਹੜਾ ਟਰੈਕਟਰ ਆ ਸਾਹਮਣੇ ਦੋਸਤੋ, ਫਰਗੂਸ਼ਨ ਤੁਹਾਡੇ ਸਾਹਮਣੇ ਆਪਾਂ ਲੈ ਕੇ ਹਾਜ਼ਰ ਹੋਏ, ਇੰਗਲੈਂਡ ਦਾ ਬਣਿਆ, ਮੇਡ ਇਨ ਇੰਗਲੈਂਡ ਮਾਡਲ ਜਿਹੜਾ ਇਹ ਛਪੰਜਾ ਆ। ਤੇ ਅ, ਆਪਾਂ ਇਹਦੀ ਬਾਕੀ ਦੀ ਜਾਣਕਾਰੀ ਲੈਂਦੇ ਆ ਬਾਪੂ ਜੀ ਨਾਲ, ਓਨਰ ਆਪਣੇ ਸਾਹਮਣੇ, ਉਹਨਾਂ ਨਾਲ ਕਰਦੇ ਆ ਗੱਲਬਾਤ। ਤਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਅ, ਬਾਪੂ ਜੀ, ਆਪਣਾ ਪਹਿਲਾਂ ਨਾਮ ਦੱਸ ਦਈਏ ਦਰਸ਼ਕਾਂ ਨੂੰ ਆਪਾਂ।
ਜਗਤਾਰ ਸਿੰਘ ਧਾਲੀਵਾਲ,
ਜਗਤਾਰ ਸਿੰਘ ਧਾਲੀਵਾਲ। ਤੇ ਬਾਪੂ ਜੀ, ਆਪਣਾ ਜਿਹੜਾ ਪਿੰਡ ਆ ਉਹਦਾ ਨਾਮ ਜ਼ਰੂਰ ਦੱਸੀਏ ਜੀ।
ਪਿੰਡ ਬੁੱਗੀਪੁਰਾ ਆ, ਮੋਗੇ ਜ਼ਿਲ੍ਹੇ 'ਚ।
ਅੱਛਾ ਜੀ, ਪਿੰਡ ਦੋਸਤੋ ਬਾਪੂ ਜੀ ਹੁਣਾਂ ਦਾ ਜਿਹੜਾ ਹੈਗਾ ਬੁੱਗੀਪੁਰਾ, ਮੋਗੇ ਦੇ ਨਜ਼ਦੀਕ ਹੀ ਆ ਬਿਲ ਦਾ ਬਿਲਕੁਲ, ਜੇ ਕਿਸੇ ਆ ਕੇ ਵਿਜ਼ਿਟ ਵੀ ਕਰਨੀ ਹੋਵੇ ਤਾਂ। ਸੋ ਬਾਪੂ ਜੀ, ਜਿਹੜਾ ਇਹ ਟਰੈਕਟਰ ਆ, ਇਹ ਤੁਸੀਂ ਨਵਾਂ ਕਢਵਾਇਆ ਸੀ ਜਾਂ ਕਿਵੇਂ ਚੱਲਦਾ ਚੱਲਦਾ ਲਿਆ ਸੀ?
ਹਾਂ, ਨਹੀਂ ਚੱਲਦਾ ਲੈ ਚੱਲਦਾ।
ਕਿੰਨਾ ਕੁ ਟਾਈਮ ਹੋ ਗਿਆ ਲਏ ਨੂੰ ਜੀ ਇਹਨੂੰ?
ਹੂੰ ਹੋ ਗਏ ਆਪਣੇ ਕੋਲ ਅੱਠ ਦਸ ਸਾਲ।
ਅੱਛਾ ਜੀ, ਅੱਠ ਦਸ ਸਾਲ ਹੋ ਗਏ ਆ ਜੀ।
ਹੂੰ
ਤੇ ਬਾ- ਇਹਦੇ ਵਿੱਚ ਜਿਹੜੇ ਫੀਚਰ ਆ ਜੀ, ਆਮ ਮੰਨ ਲਓ ਜਿਹੜੇ ਟਰੈਕਟਰ ਜਿਹੜੇ ਹੋਰ ਨਵੇਂ ਆਏ ਆ, ਮੈਂ ਅਕਸਰ ਵੇਖਿਆ, ਇਹ ਉਹਨਾਂ ਨੂੰ ਇੱਕ ਵੱਖਰਾ ਜਿਹਾ ਦਿਖਿਆ ਤਾਂ।
ਹਾਂ ਹਾਂ, ਹੈ ਹੀ ਵੱਖਰਾ, ਇਹ ਮਿਲਦਾ ਨਹੀਂ ਟਰੈਕਟਰ ਆਮ ਤਾਂ ਵੇ।
ਅੱਛਾ ਜੀ, ਆਮ ਮਿਲਦਾ ਨਹੀਂ ਇਹ ਕਿਤੋਂ ਵੀ।
ਹਾਂ ਹਾਂ, ਇਹਦਾ ਸਾਂਭ ਕੇ ਰੱਖਿਆ ਆਪਣਾ ਟਰੈਕਟਰ।
ਠੀਕ, ਜਿਹੜਾ ਇਹ- ਇਹਦਾ ਗੇਅਰ ਦਾ ਸਿਸਟਮ ਹੁੰਦਾ ਜੀ, ਆਮ ਟਰੈਕਟਰਾਂ ਨਾਲੋਂ ਮੈਂ ਦੇਖਿਆ ਇਹਦੇ ਹਾਈ ਲੋ ਜਿਹੜਾ ਮੈਂ ਦੇ- ਦੇਖਿਆ ਨਹੀਂ, ਇਕੱਲਾ ਇੱਕੋ ਹੀ ਆ, ਉਹਦਾ ਕੀ ਹਿਸਾਬ?
ਹਾਂ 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 ਹਾਂ, ਇਹ ਸਿੰਗਲ ਇਹ ਸਿੰਗਲ ਗੇਅਰ ਆਏ ਆ।
ਅੱਛਾ, ਸਿੰਗਲ ਗੇਅਰ ਆ। ਇਹਦਾ ਹਾਈ ਲੋ ਮੀਡੀਅਮ ਆ ਫਿਰ?
ਹਾਂ ਹਾਂ, ਹਾਈ ਲੋ ਵਿੱਚ ਹੀ ਆ ਇਹਦੇ। ਹਾਂ ਹਾਂ,
ਅੱਛਾ, ਵਿੱਚ ਹੀ ਹੈ ਇਹਦੇ, ਠੀਕ ਹੈ ਜੀ। ਤਾਂ ਇਹਦਾ ਜਿਹੜਾ ਮੰਨ ਲਓ ਕਿੰਨੇ ਸਿਲੰਡਰ ਕਿੰਨੇ ਆ ਜੀ ਇਹ?
ਇਹ ਦੋ ਆਈ।
ਅੱਛਾ, ਦੋ ਸਿਲੰਡਰ ਆ। ਤੇ ਤੇਲ ਦਾ ਖਰਚਾ ਤਾਂ ਫਿਰ ਬਹੁਤ ਘੱਟ ਹੋਊਗਾ ਜੀ।
ਬਹੁਤ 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 ਘੱਟ, ਬਹੁਤ ਘੱਟ।
ਠੀਕ ਹੈ ਜੀ। ਤੇ ਇਹ ਇੰਨੀ ਪੁਰਾਣੀ ਚੀਜ਼ ਜਿਵੇਂ ਤੁਸੀਂ ਸਾਂਭ ਕੇ ਰੱਖੀ ਆ ਹੁਣ,
ਹੂੰ ਸ਼ੌਂਕ, ਹਾਂ, ਕੋਈ ਸ਼ੌਂਕ ਵਾਲਾ ਬੰਦਾ ਲਿਆਊ ਇਹਨੂੰ।
ਸ਼ੌਂਕ ਵਾਲਾ ਲਿਜਾਊ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਤੇ ਇਹਨੂੰ ਹੁਣ ਵੇਚਣ ਦਾ ਕੀ ਕਾਰਨ ਬਣ ਗਿਆ ਜੀ ਫਿਰ ਆਪਣਾ?
ਇਹ ਆਪਣਾ ਬਾਹਰਲਾ ਬਣ ਗਿਆ ਹੈਗਾ।
ਅੱਛਾ ਜੀ ਦੋਸਤੋ, ਬਾਹਰਲਾ ਕੰਮ ਬੰਨ ਕਰ।
ਹਾਂ, ਮੇਰਾ ਕੈਨੇਡਾ ਇੱਕ ਗੇੜਾ ਤਾਂ ਲਾਇਆ ਮੈਂ, ਇੱਕ ਇੱਕ ਜਾਇਆ, ਇੱਕ ਵਾਰੀ ਜਾਇਆ ਕੈਨੇਡਾ।
ਅੱਛਾ ਜੀ, ਪਹਿਲਾਂ ਤੁਸੀਂ, ਠੀਕ ਆ ਦੋਸਤੋ, ਇੱਕ ਵਾਰ ਬਾਪੂ ਹੁਣੀ ਕਹਿੰਦੇ ਜਾਏ ਤੇ ਹੁਣ ਬਾਹਰ ਦਾ ਜਿਹੜਾ ਮੰਨ ਲਓ ਅ, ਬਣਿਆ ਪ੍ਰੋਗਰਾਮ ਤੇ ਉਹਦੇ ਕਰਕੇ ਹੁਣ ਇਹ ਟਰੈਕਟਰ ਪੁੱਤਾਂ ਵਾਂਗੂ ਸਾਂਭਿਆ ਹੋਇਆ, ਦੇਖ ਸਕਦੇ ਤੁਸੀਂ ਸਾਹਮਣੇ। ਮੈਂ ਕਿਹਾ ਆਪਣਾ ਵੀਰ ਨੂੰ ਅ, ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਕਿ ਇੱਕ ਵਾਰੀ ਟਰੈਕਟਰ ਦੀ ਜ਼ਰੂਰ ਨਜ਼ਰ ਮਰਾਓ, ਕਿਉਂਕਿ ਟਰੈਕਟਰ ਹਰ ਇੱਕ ਪੱਖ ਤੋਂ ਓਕੇ ਰਿਪੋਰਟ ਆ। ਬਹੁਤ ਬਾਪੂ ਜੀ ਉਹਨਾਂ ਨੇ ਬੜੇ,
ਪੂਰਾ ਹੀ ਸਾਫ ਆ, ਨਾਲ ਦਾ ਹੀ ਸਮਾਨ ਆ ਸਾਰਾ ਦਾ,
ਠੀਕ ਆ, ਬਿਲਕੁਲ ਨਾਲ ਦਾ ਸਮਾਨ ਆ, ਬਾਪੂ ਜੀ ਹੁਣੀ ਕਹਿੰਦੇ।
ਮਾਰ ਕੇ ਮੂਰ ਕੇ ਸਾਰਾ ਨਾਲ ਦਾ ਹੀ ਆਵੇ।
ਠੀਕ ਆ, ਜਿਵੇਂ ਕਿ ਮਾ- ਮਾਰ ਕੇ ਜਿਹੜੇ ਬਿਲਕੁਲ ਨਾਲ ਦੇ ਆ। ਦੋਸਤੋ, ਇਹ ਜਿਹੜੀਆਂ ਚੀਜ਼ਾਂ ਮੰਨ ਲਓ ਅ- ਆਪਣੇ ਹੁਣ ਅਲੋਪ ਹੋ ਰਹੀਆਂ, ਤੁਸੀਂ ਦੇਖ ਸਕਦੇ ਆ। ਫਿਰ ਵੀ ਮੰਨ ਲਓ ਅੱਜ
ਕਿਹੜਾ ਟਰੈਕਟਰ ਭੱਜ ਨਹੀਂ ਇਹਦੀ।
ਬਾਪੂ ਜੀ, ਸੇਲ ਵਾਸਤੇ ਕੀਮਤ ਕੀ ਰੱਖੀ ਹੋਈ ਜੀ?
ਹਾਂ, ਇਹਦੀ ਇੱਕ ਅੱਸੀ ਰੱਖੀ ਹੈ,
ਇਹਦੀ ਜਿਹੜੀ ਕੀਮਤ ਆ ਬਾਪੂ ਜੀ, ਉਹ ਕੀ ਰੱਖੀ ਆ? ਅੱਛਾ, ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਤੇ ਉਹਦੇ ਵਿੱਚੋਂ ਮਾਨਤਾਨ?
ਉਹ ਹੋ ਜਾਊਗਾ ਉਹਦਾ ਮੌਕੇ ਤੇ।
ਠੀਕ ਹੈ, ਇਹਦੇ ਵਿੱਚੋਂ ਦੋਸਤੋ ਤੁਹਾਡਾ ਮਾਨਤਾਨ ਵੀ ਹੋ ਜਾਣਾ ਵਾ। ਤੇ ਬਾਪੂ ਜੀ, ਮੋਬਾਈਲ ਨੰਬਰ ਤੁਸੀਂ ਆਪਣਾ ਜ਼ਰੂਰ ਦੱਸੋ ਜੀ।
ਚੁਰਾਨਵੇਂ ਛੇ ਸੰਤਾਲੀ ਸਤਾਸੀ ਤਿੰਨ ਤਰਵੰਜਾ।
ਚੁਰਾਨਵੇਂ ਛੇ ਸੰਤਾਲੀ ਤਿਰਾਸੀ ਸਤਾਸੀ ਸਤਾਸੀ ਤਿੰਨ ਤਰਵੰਜਾ ਦੇ ਤੁਸੀਂ ਦੋਸਤੋ ਬਾਪੂ ਜੀ ਹੁਣਾਂ ਨਾਲ ਕਾਲ ਕਰਕੇ ਤੁਸੀਂ ਬੁੱਗੀਪੁਰੇ ਪਿੰਡ ਵਿੱਚ ਜਾ ਕੇ ਇਹ ਟਰੈਕਟਰ ਨੂੰ ਖਰੀਦ ਸਕਦੇ ਆ।
ਸੰਤਾਲੀ ਨਹੀਂ ਸਤਾਸੀ ਤਿੰਨ ਤਰਵੰਜਾ।
ਤਾਂ ਬਾਪੂ ਜੀ ਹੁਣਾਂ ਦਾ ਹਰ ਟਾਈਮ ਜਿਹੜਾ ਮੋਬਾਈਲ ਮੰਨ ਲਓ ਨੰਬਰ ਚਾਲੂ ਰਹਿੰਦਾ ਹੈ, ਕੋਲ ਰਹਿੰਦਾ ਵਾ। ਜੇ ਤੁਸੀਂ ਬਾਕੀ ਦੀ ਜਿਹੜੀ ਇਨਫੋਰਮੇਸ਼ਨ ਕੋਈ ਲੈਣੀ ਹੋਵੇ ਤਾਂ ਉਹ ਤੁਸੀਂ ਬਜ਼ੁਰਗਾਂ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਆ, ਲੈ ਸਕਦੇ ਆ ਦੋਸਤੋ। ਤਾਂ ਮੈਂ ਕੈਮਰਾਮੈਨ ਨੂੰ ਇਹ ਗੱਲ ਕਹੂੰਗਾ ਕਿ ਇੱਕ ਵਾਰ ਆਪਾਂ ਇਹਦੇ ਟਰੈਕਟਰ ਦਾ ਥੋੜ੍ਹਾ ਜਿਹਾ ਅ, ਲੈਂਕਾਂ ਤੋਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਜਿਹੜਾ ਸਾਰਿਆਂ ਦਰਸ਼ਕਾਂ ਨੂੰ ਇਸ ਤੇ ਚਾਨਣਾ ਪਾਈਏ।
ਸੈਲਫ ਸਟਾਰਟ ਹੈ।
ਠੀਕ ਹੈ, ਬਿਲਕੁਲ ਜਿਹੜਾ ਬਾਪੂ ਜੀ ਹੁਣਾਂ ਦੇ ਦੱਸਣ ਮੁਤਾਬਕ ਸੈਲਫ ਸਟਾਰਟ ਆ, ਓਕੇ ਰਿਪੋਰਟ ਆ ਦੋਸਤੋ। ਤਾਂ ਜਿਹੜੀ ਲਿਫਟ ਲੁਫਟ ਆ ਬਿਲਕੁਲ ਪੂਰੀ ਜਿੱਦਾਂ ਜੈਨੂਅਨ ਆ, ਬਾਪੂ ਜੀ ਹੁਣੀ ਦੱਸਦੇ ਬਿਲਕੁਲ ਜੈਨੂਅਨ ਟਰੈਕਟਰ ਆ, ਕੋਈ ਇਹਨੂੰ ਕਰਵਾਇਆ ਨਹੀਂ ਹੈ। ਬਾਪੂ ਜੀ, ਜਿਹੜਾ ਇਹਦਾ ਕਲਰ ਆ, ਰੰਗ ਇਹ ਹੋਇਆ ਵਾ ਟਰੈਕਟਰ?
ਹਾਂਜੀ, ਇਹ ਇਹ ਇਹੀ ਆਏਗਾ। ਹਾਂ, ਨਹੀਂ ਨਹੀਂ, ਹੋਇਆ ਵਾ ਹੁਣ ਤਾਂ ਇਹੀ ਇਹੀ ਓਰੀਜਨਲ ਰੰਗ ਦਾ
ਪਹਿਲਾਂ ਇਹੀ ਰੰਗ ਸੀਗਾ? ਠੀਕ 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 ਹੈ ਜੀ। ਜਿਹੜਾ ਓਰੀਜਨਲ ਰੰਗ ਦੋਸਤੋ ਮੇਡ ਇਨ ਇੰਗਲੈਂਡ ਪਹਿਲਾਂ ਇਹੀ ਆਉਂਦਾ ਸੀਗਾ ਇਹ, ਤਾਂ ਬਿਲਕੁਲ ਓਰੀਜਨਲ।
ਕੀ ਲਾਈਟ ਆਉਂਦੀ ਇਹਦੇ।
ਠੀਕ ਆ, ਤੇ ਲਾਈਟ ਵੀ ਇਹਦੇ ਇੱਕੋ ਹੀ ਆਉਂਦੀ ਸੀਗੀ, ਬਾਪੂ ਜੀ ਹੁਣੀ ਦੱਸਦੇ ਆ। ਤਾਂ ਬਹੁਤ ਛੋਟਾ ਜਿਹਾ ਟਰੈਕਟਰ ਆ ਤੇ ਕਾਰਨਾਮੇ ਦੋਸਤੋ ਬਹੁਤ ਵੱਡੇ ਆ, ਦੇਖ ਸਕਦੇ ਆ ਸਾਹਮਣੇ ਤੁਸੀਂ ਟਰੈਕਟਰ ਬਾ ਕਮਾਲ ਦਾ ਵਾ। ਇਹ ਟਰੈਕਟਰ ਜਿੱਦਾਂ ਬਾਪੂ ਜੀ ਹੁਣਾਂ ਨੇ ਦੱਸਿਆ ਕਿ ਕੋਈ ਸ਼ੌਂਕ ਵਾਲਾ ਵੀਰ ਹੀ ਲੈ ਕੇ ਜਾਊਗਾ, ਜੇ ਕੋਈ ਸ਼ੌਂਕੀ ਵੀਰ ਹੋਇਆ ਤਾਂ ਜ਼ਰੂਰ ਇਹ ਟਰੈਕਟਰ ਨੂੰ ਖਰੀਦੂਗਾ। ਸੋ ਇਹ ਜਿਹੜਾ ਟਰੈਕਟਰ ਸੀ ਦੋਸਤੋ ਤੁਹਾਨੂੰ ਕਿੱਦਾਂ ਲੱਗਾ ਜ਼ਰੂਰ ਤੁਸੀਂ ਦੱਸਿਓ, ਕਿਉਂਕਿ ਗਾਂਹ ਤੋਂ ਗਾਂਹ ਵੀਡੀਓ ਸ਼ੇਅਰ ਕਰੋਗੇ ਤਾਂ ਹੀ ਦੋਸਤੋ ਤਾਂ ਹੌਸਲਾ ਸਾਡਾ ਵਧੂਗਾ, ਕਿਉਂਕਿ ਇਹ ਜਦੋਂ ਤੁਸੀਂ ਟਰੈਕਟਰ ਕੋਈ ਵੀ ਲੈਣਾ ਤਾਂ ਆਪਣੇ ਚੈਨਲ ਉੱਪਰ ਜਿਹੜੀ ਅਪਡੇਟ ਆ ਅਕਸਰ ਹੀ ਤੁਹਾਨੂੰ ਨਿਊ ਮਿਲਦੀ ਰਹੂਗੀ ਕਿ ਅੱਜ ਦੇ ਰੇਟ ਕੀ ਆ। ਦੋਸਤੋ ਤੁਹਾਨੂੰ ਹੋਰ ਵੀ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਹਾਂਜੀ ਦੋਸਤੋ, ਜਿੱਦਾਂ ਕਿ ਅੱਜ ਜਿਹੜਾ ਆਪਾਂ ਮੋਗੇ ਮੰਡੀ ਦਾ ਆਪਾਂ ਜਿਹੜਾ ਤੁਹਾਨੂੰ ਵਿਜ਼ਿਟ ਕਰਾ ਰਹੇ ਹਾਂ, ਤਾਂ ਛੋਟੇ ਜ਼ਿਮੀਂਦਾਰਾਂ ਲਈ ਟਰੈਕਟਰ ਜਿਹੜਾ ਬਹੁਤ ਖਾਸ ਆ ਇਹ ਦੋ ਸੌ ਪੈਂਹਠ। ਬਹੁਤ ਘੱਟ ਖਰਚੇ ਦੇ ਵਿੱਚ ਇਹ ਟਰੈਕਟਰ, ਕੰਮ ਦੋਸਤੋ ਵੱਡਾ ਤੇ ਕਾਰਨਾਮੇ ਬਹੁਤ ਵੱਡੇ ਆ, ਪਰ ਖਰਚਾ ਬਹੁਤ ਥੋੜ੍ਹਾ ਆ। ਤੇ ਦੋ ਸੌ ਪੈਂਹਠ ਟਰੈਕਟਰ ਆ ਬਾਈ ਜੀ ਹੁਣੀ ਲੈ ਕੇ ਮੰਡੀ 'ਚ ਪਹੁੰਚੇ ਸੀ। ਮਾਡਲ ਦੋਸਤੋ ਆਪਾਂ ਬਾਈ ਜੀ ਹੁਣਾਂ ਤੋਂ ਸਾਰੀ ਇਨਫੋਰਮੇਸ਼ਨ ਪੁੱਛਦੇ ਆ, ਗੱਲਬਾਤ ਕਰਦੇ ਆ, ਤਾਂ ਲੈ ਕੇ ਦਿੰਦੇ ਆ ਤੁਹਾਨੂੰ ਜਾਣਕਾਰੀ। ਜੁੜੇ ਰਹੋ ਤੁਸੀਂ Rajsandhu Farming ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਵੀਰ, ਥੋੜ੍ਹਾ ਜਿਹਾ ਉੱਚੀ ਬੋਲਿਓ।
ਹਾਂਜੀ।
ਆ ਵੀਰ ਜੀ, ਆਪਣਾ ਨਾਮ ਕੀ ਹੈ ਜੀ?
ਮੰਗੂ ਸਿੰਘ ਜੀ।
ਮੰਗੂ ਸਿੰਘ। ਤਾਂ ਵੀਰ ਆਪਣਾ ਪਿੰਡ?
ਸਿੰਘਾਂ ਵਾਲਾ ਜੀ, ਜ਼ਿਲ੍ਹਾ ਮੋਗਾ।
ਅੱਛਾ, ਪਿੰਡ ਦੋਸਤੋ ਸਿੰਘਾਂ ਵਾਲਾ ਤੇ ਜ਼ਿਲ੍ਹਾ ਬਾਈ ਦਾ ਹੈਗਾ ਜਿਹੜਾ ਮੋਗਾ। ਤੇ ਬਾਈ ਜੀ ਇਹ ਆਪਣਾ ਘਰ ਦਾ ਟਰੈਕਟਰ ਆ ਕਿ ਤੁਸੀਂ ਵਪਾਰ ਕਰਦੇ ਹੋ?
ਆਪਣਾ ਹੀ ਵਪਾਰ ਦਾ ਕੰਮ।
ਵਪਾਰ ਦਾ ਕੰਮ ਆ ਦੋਸਤੋ, ਬਾਈ ਜੀ ਹੁਣਾਂ ਦਾ ਵਪਾਰ ਦਾ ਕੰਮ ਆ। ਸੋ ਮਾਡਲ ਦੱਸਿਓ ਬਾਈ ਜੀ ਇਹਦੇ ਬਾਰੇ ਜ਼ਰੂਰ, ਕਿਹੜਾ ਮਾਡਲ ਕਿਹੜਾ ਤੇ ਇਹ ਆਪਣਾ ਇਹਦੀ ਕੀਮਤ ਕੀ ਆ ਜੀ?
ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ।
ਅੱਛਾ, ਦੋ ਹਜ਼ਾਰ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਆ। ਤਾਂ ਜਿਹੜਾ ਅੱਛਾ ਜੀ, ਤੇ ਜਿਹੜਾ ਵੀਰ ਜੀ ਗੱਲ ਇੱਕ ਇਹ ਆ ਵੀ ਇਹਦਾ ਜਿਹੜਾ ਇੰਜਣ ਆ, ਮੰਨ ਲਓ ਕਿੰਨੇ ਕੁ ਪੈਸੇ ਪਿਆ ਹੋਊਗਾ, ਜਿੱਦਾਂ ਸੌ ਚੋਂ ਕਿੰਨੇ ਕੁ ਪੈਸੇ ਆ?
ਤਿੰਨੇ ਟਰੈਕਟਰ ਆ ਜੀ। ਪਿਆ ਜੀ ਅੱਸੀ ਪਚਾਸੀ ਪਿਆ ਜੀ।
ਅੱਛਾ, ਅੱਸੀ ਪਚਾਸੀ ਪੈਸੇ ਪਿਆ ਵਾ। ਤੇ ਪਹਿਲਾ ਵਾ ਜਾਂ ਕੰਮ ਹੋਇਆ ਦੁਬਾਰਾ ਇੰਜਣ ਦਾ?
ਹੋਇਆ ਜੀ ਥੋੜ੍ਹਾ ਬਹੁਤਾ।
ਅੱਛਾ, ਥੋੜ੍ਹਾ ਬਹੁਤਾ ਹੋਇਆ, ਠੀਕ ਆ। ਤੇ ਬਾਕੀ ਦੂਸਰਾ ਨਹੀਂ ਵੀਰ, ਜਿਹੜਾ ਇਹ ਪਹਿਲੇ ਨਾਮ ਆ ਕਿ ਕਿੱਥੋਂ ਦਾ, ਨੰਬਰ ਕਿੱਥੋਂ ਦਾ, ਇਹ ਦੱਸੋ ਜ਼ਰੂਰ।
ਨੰਬਰ ਬਠਿੰਡਾ ਜੀ, ਪਹਿਲੇ ਨਾਂ ਜੀ।
ਅੱਛਾ, ਪਹਿਲੇ ਨਾਂ ਦੋਸਤੋ ਕਾਪੀ ਆ ਤੇ ਨੰਬਰ ਹੈਗਾ ਜਿਹੜਾ ਬਠਿੰਡੇ ਦਾ, ਤੇ ਦੋ ਸੌ ਪੈਂਹਠ ਡੀ I tractor ਆ, ਬਿਲਕੁਲ ਘੱਟ ਖਰਚੇ ਦੇ ਟਰੈਕਟਰ ਹੈ ਦੋਸਤੋ। ਜੇ ਕੋਈ ਮੇਰੇ ਵਰਗਾ ਮਾਤੜ ਜ਼ਿਮੀਂਦਾਰ ਆ ਤਾਂ ਉਹ ਇਹਨੂੰ ਲੈ ਜਾਊਗਾ ਤੇ ਕੋਈ ਵੱਡੀ ਗੱਲ ਨਹੀਂ। ਮੇਰੇ ਖੁਦ ਚਾਚੇ ਦੇ ਘਰ ਟਰੈਕਟਰ ਚੱਲਦਾ ਗਿਆਰਾਂ ਹਲਾਂ ਤੇ, ਬਿਲਕੁਲ ਓਕੇ ਰਿਪੋਰਟ ਆ, ਕੋਈ ਭੋਰਾ ਜਿੰਨਾ ਮਾਰ ਜੋ ਖਰਚਾ ਹੈ ਨਹੀਂ ਇਹਦਾ। ਜੇ ਕੋਈ
ਢਿੱਲੋਂ ਸਾਹਿਬ, ਬਾਕੀ ਬਾਈ ਉਹਨਾਂ ਤੋਂ ਰੇਟ ਦਾ ਥੋੜਾ ਪੁੱਛ ਲਓ ਕਨਫਰਮ ਵੀ ਘੱਟ ਵੱਧ ਵੀਡੀਓ ਦਾ।
ਹਾਂਜੀ, ਬਾਕੀ ਆਪਾਂ ਬਾਈ ਜੀ ਉਹਨਾਂ ਨੂੰ ਜ਼ਰੂਰ ਪੁੱਛ ਲੈਂਦੇ। ਬਾਈ ਜਿਹੜਾ ਮੁੱਲ ਕੀਤਾ ਗਿਆ ਵਾ ਇਹਦੇ ਵਿੱਚੋਂ ਮਾਨਤਾਨ ਕਿੰਨਾ ਕੁ ਹੋ ਜਾਊਗਾ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਪਣਾ ਚੱਲ ਕੇ ਆਉਂਦਾ ਵਾ ਹੈਗਾ?
ਦੋ ਲੱਖ ਤੇ ਪੰਜ ਹਜ਼ਾਰ ਦਾ ਬਾਈ ਜੀ ਕਹਿੰਦੇ ਲਾਸਟ ਦੋਸਤੋ ਇਹ ਟਰੈਕਟਰ ਤੁਹਾਨੂੰ ਮਿਲਣਾ। ਹਾਂ, ਤੇ ਜੇ ਤੁਹਾਨੂੰ ਲੱਗੇ ਕਿ ਇਹ ਬਿਲਕੁਲ ਜਾਇਜ਼ ਆ ਤੇ ਫਿਰ ਤੁਸੀਂ ਵਿਜ਼ਿਟ ਕਰ ਸਕਦੇ।
ਇਹ ਸਵਰਾਜ ਅੱਠ ਸੌ ਪਚਵੰਜਾ ਦਿਖਾ ਦਿਓ।
ਸੋ ਦੋਸਤੋ, ਸਾਹਮਣੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੇ ਬਾਨਵੇਂ ਹਜ਼ਾਰ ਰੁਪਈਆ ਦੋਸਤੋ ਇਹਦੀ ਕੀਮਤ ਆ। ਤੇ ਇੰਜਣ ਜਿਹੜਾ ਦੋਸਤੋ ਕਲਾਸਕਰ ਦਾ ਇੰਜਣ ਆ। ਬਹੁਤ ਵੀਰ ਡਿਮਾਂਡ ਰੱਖਦੇ ਕਿ ਕਲਾਸਕਰ ਦਾ ਇੰਜਣ ਵਾਲਾ ਟਰੈਕਟਰ ਸਾਨੂੰ ਚਾਹੀਦਾ। ਥ੍ਰੀ ਸਟਾਰ ਕਲਾਸਕਰ ਦਾ ਇੰਜਣ, ਮੇਰੇ ਹਿਸਾਬ ਨਾਲ ਬ੍ਰੇਕਾਂ ਇਹਦੀਆਂ ਸੁੱਕੀਆਂ ਹੀ ਆ, ਹਨਾ? ਸੁੱਕੀਆਂ ਬ੍ਰੇਕਾਂ 'ਚ ਆ। ਸੋ ਬਾਕੀ ਟਰੈਕਟਰ ਬਿਲਕੁਲ ਓਕੇ ਰਿਪੋਰਟ ਆ। ਵੀਰ ਜੀ ਹੁਣੀ ਇਹਦੀ ਜਿਹੜੀ ਕੀਮਤ ਤੁਹਾਡੇ ਸਾਹਮਣੇ ਦੋ ਬਾਨਵੇਂ ਕੀਤੀ ਆ। ਸੋ ਇਹ ਵੀ ਆਪਣਾ ਵੀਰ ਤੁਹਾਡਾ ਬਾਈ ਜੀ ਟਰੈਕਟਰ ਇਹ? ਸੋ ਇੱਧਰ ਆਇਓ ਮਾੜਾ ਜਿਹਾ ਆਪਾਂ।
ਪੰਜਾਬ ਨੰਬਰ ਹੈ, ਦੋ ਹਜ਼ਾਰ ਚਾਰ ਮਾਡਲ, ਸਾਰਾ ਓਰੀਜਨਲ ਟਰੈਕਟਰ, ਭਗਤਾ ਭਾਈ ਕਾ ਪਿੰਡ ਆ।
ਠੀਕ ਆ, ਠੀਕ ਆ ਬਾਈ ਜੀ, ਆਪਣਾ ਨਾਮ ਦੱਸ ਦਈਏ ਜੀ।
ਨਾਮ ਗੁਰਪ੍ਰੀਤ ਸਿੰਘ ਆ, ਮੋਬਾਈਲ ਨੰਬਰ ਅਠਾਨਵੇਂ ਸੱਤ ਬਾਹਠ ਛਿਹੱਤਰ ਨੌ ਚੁਰਾਨਵੇਂ।
ਠੀਕ ਆ ਜੀ, ਅਠਾਨਵੇਂ, ਭਗਤੇ ਭਾਈ ਦਾ ਪਿੰਡ ਆ ਤੇ ਅਠਾਨਵੇਂ ਸੱਤ ਸੌ ਬਾਹਠ ਛਿਹੱਤਰ ਨੌ ਸੌ ਚੁਰਾਨਵੇਂ ਦੋਸਤੋ ਜਿਹੜਾ ਬਾਈ ਜੀ ਉਹਨਾਂ ਦਾ ਮੋਬਾਈਲ ਨੰਬਰ ਆ, ਤੇ ਇਸ ਮੋਬਾਈਲ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਜੀ ਉਹਨਾਂ ਨਾਲ ਇਹ ਟਰੈਕਟਰ ਦਾ ਸੌਦਾ ਕਰ ਸਕਦੇ ਆ।
ਭਗਤਾ ਭਾਈ ਕਾ। ਛਿਹੱਤਰ ਨੌ ਚੁਰਾਨਵੇਂ।
ਸੋ ਬੈਟਰੀ ਕਿੱਦਾਂ ਭਾਜੀ, ਨਿਊ ਆ ਜਾਂ ਕਿੱਦਾਂ?
ਨਵੀਂ ਬੈਟਰੀ ਆ, ਗੁੱਡੀਅਰ ਦੇ ਟਾਇਰ।
ਤੇ ਭਾਜੀ ਮਾਨਤਾਨ ਕਿੰਨਾ ਕੁ ਹੋ ਜਾਊਗਾ, ਕਿਉਂਕਿ ਦੂਰੋਂ ਨੇੜੋਂ ਕਈ ਵਾਰੀ ਸੱਜਣ ਨੇ ਚੱਲ ਕੇ ਆਉਣਾ ਹੁੰਦਾ ਫਿਰ ਇਸ।
ਕੋਈ ਨਹੀਂ, ਫੋਨ ਤੇ ਗੱਲ ਕਰ ਲੈਣਾ, ਹੋ ਜਾਊਗਾ ਮਨ ਤੁਹਾਨੂੰ।
ਠੀਕ ਆ ਦੋਸਤੋ, ਤੁਸੀਂ ਕਾਲ ਕਰ ਸਕਦੇ ਆ ਬਾਈ ਜੀ ਉਹਨਾਂ ਨੂੰ, ਵਾਹ ਕੇ ਚਲਾ ਕੇ ਬਾਈ ਜੀ ਉਹਨਾਂ ਦੀ ਫੁੱਲ ਗਾਰੰਟੀ ਆ।
ਟਰੈਕਟਰ ਦੇ ਕੇ ਤੋਂ
ਸੋ ਇਹਦੀਆਂ ਜਿਹੜੀਆਂ ਬ੍ਰੇਕਾਂ ਬਾਈ ਸੁੱਕੀਆਂ ਸੁੱਕੀਆਂ ਬ੍ਰੇਕਾਂ ਦੇ ਵਿੱਚ ਆ ਦੋਸਤੋ, ਵੱਡੇ ਐਕਸਲਾਂ ਦੇ ਵਿੱਚ ਟਰੈਕਟਰ ਆ, ਤੁਸੀਂ ਇੱਥੇ ਆ ਕੇ ਤੁਸੀਂ ਟਰਾਈ ਕਰ ਸਕਦੇ ਆ।
ਸੁੱਕੀਆਂ ਬ੍ਰੇਕਾਂ।
ਬਾਈ ਜੀ ਨਾਲ
ਸੋ ਦੋਸਤੋ, ਅੱਗੇ ਜਿਹੜਾ ਟਰੈਕਟਰ ਹੈਗਾ ਵਾ ਦੋ ਹਜ਼ਾਰ ਇੱਕ ਮਾਡਲ। ਸੋ ਬਾਈ ਜੀ ਉਹਨਾਂ ਨਾਲ ਆਪਾਂ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਪਿਰਤਪਾਲ ਆ ਜੀ।
ਪ੍ਰਿਤਪਾਲ ਸਿੰਘ ਆ। ਸੋ ਦੋਸਤੋ, ਬਾਈ ਜੀ ਉਹਨਾਂ ਦਾ ਨਾਮ ਪ੍ਰਿਤਪਾਲ ਤੇ ਪਿੰਡ ਬਾਈ ਜੀ ਭਗਤਾ ਭਾਈ ਦਾ ਪਿੰਡ ਆ ਬਾਈ ਜੀ ਉਹਨਾਂ ਦਾ।
ਭਗਤਾ ਭਾਈ ਕਾ ਜੀ।
ਤੇ ਬਾਈ ਜਿਹੜਾ ਟਰੈਕਟਰ ਆ ਇਹ ਇਹ ਮਾਡਲ ਕਿੰਨਾ ਜੀ?
ਹਾਂ, ਇਹ ਦੋ ਹਜ਼ਾਰ ਇੱਕ ਆ ਜੀ।
ਅੱਛਾ, ਤੇ ਕੀ ਮੁੱਲ ਕਰਦੇ ਇਹਦਾ ਜੀ?
ਪੰਜਾਬ ਨੰਬਰ ਆ, ਦੋ ਹਜ਼ਾਰ ਇੱਕ ਆ। ਮੁੱਲ ਤਾਂ ਬਾਹਠ ਆ, ਕੋਈ ਨਹੀਂ ਮਾਨਤਾਨ ਕਰ ਦਾਂਗੇ ਜੀ।
ਅੱਛਾ ਜੀ, ਮਾਨਤਾਨ ਹੋ ਦੋ ਲੱਖ ਬਾਹਠ ਹਜ਼ਾਰ।
ਦੋ ਬਾਹਠ ਆ। ਹਾਂਜੀ ਹਾਂਜੀ ਹਾਂਜੀ।
ਤੇ ਟਰੈਕਟਰ ਬਾਈ ਜੀ ਇਹਦਾ ਜਿਹੜਾ ਇੰਜਣ ਆ ਕਿੱਦਾਂ, ਮੰਨ ਲਓ ਪਹਿਲਾਂ ਕਿ ਇਹਦਾ ਕੰਮ ਮਾੜਾ ਮੋਟਾ ਹੋਇਆ ਹੈ?
ਨਹੀਂ, ਕੰਮ ਕਰਾਇਆ ਵਾ ਸਾਰਾ ਜੀ। ਇੰਜਣ ਉਂਜਣ ਦਾ ਨੱਬੇ ਪਰਸੈਂਟ ਇੰਜਣ ਪਿਆ, ਦੋ ਸਾਲ ਹੀ ਹੋਇਆ ਕਰਾਏ ਨੂੰ।
ਠੀਕ ਠੀਕ ਹੈ ਦੋਸਤੋ, ਇੰਜਣ ਇਹਦਾ ਕਰਵਾਇਆ ਬਾਈ ਜੀ ਉਹਨਾਂ ਦੇ ਮੁਤਾਬਕ ਨੱਬੇ ਪਰਸੈਂਟ ਇੰਜਣ ਪਿਆ ਵਾ। ਤੇ ਮੋਬਾਈਲ ਨੰਬਰ ਦੱਸੀਏ ਜ਼ਰੂਰ ਆਪਾਂ ਬਾਈ ਜੀ।
ਹਾਂਜੀ, ਚੁਰਾਨਵੇਂ ਛੇ ਛੱਤੀ ਤੀਹ ਪੰਜ ਉੱਨੀ ਜੀ।
ਚੁਰਾਨਵੇਂ ਛੇ ਛੱਤੀ ਤੀਹ ਪੰਜ ਉੱਨੀ।
ਹਾਂਜੀ, ਤੀਹ ਪੰਜ ਉੱਨੀ ਜੀ।
ਤੇ ਇਹ ਆ ਕੇ ਭਗਤੇ ਭਾਈ ਤੁਸੀਂ ਆ ਕੇ ਵਿਜ਼ਿਟ ਕਰਕੇ ਟਰੈਕਟਰ ਖਰੀਦ ਸਕਦੇ ਆ ਦੋਸਤੋ। ਟਰੈਕਟਰ ਜ਼ਰੂਰ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਨੂੰ ਕਿ ਅੱਜ ਟਰੈਕਟਰ ਦੀ ਜ਼ਰੂਰੀ ਹੈ, ਇਹਨੂੰ ਸਾਰੇ ਪੱਖ ਤੋਂ ਟਰੈਕਟਰ ਦਿਖਾਇਆ ਜਾਵੇ, ਕਿਉਂਕਿ ਆਉਣ ਵਾਲੇ ਵੀਰ ਤਾਂ ਆ ਕੇ ਇਹ ਤੇ ਆ ਕੇ ਵਿਜ਼ਿਟ ਕਰਕੇ ਖਰੀਦ ਸਕਣ। ਸੋ ਦੇਖ ਸਕਦੇ ਸਾਹਮਣੇ ਤੁਸੀਂ ਦੋਸਤੋ, ਟਾਇਰ ਜਿਹੜੇ ਆ ਟਾਇਰ ਵੀ ਸੋਹਣੇ ਪਏ ਆ, ਸੱਤਰ ਪੈਸੇ ਟਾਇਰ ਆ, ਟਾਇਰ ਵੀ ਕੰਪਨੀ ਦੇ ਆ। ਬਾਕੀ ਕੋਈ ਮੰਨ ਲਓ ਹਾਂਜੀ ਪੋਲੋ ਕੰਪਨੀ ਦੇ ਆ, ਕੋਈ ਇਹਦੇ ਵਿੱਚ ਦੋ ਰਾਏ ਵਾਲੀ ਗੱਲ ਨਹੀਂ ਕਿ ਟਰੈਕਟਰ ਬਿਲਕੁਲ ਓਕੇ ਰਿਪੋਰਟ ਆ। ਬਾਕੀ ਤੁਸੀਂ ਵਿਜ਼ਿਟ ਕਰਕੇ ਚਲਾ ਕੇ ਵਾਹ ਕੇ ਖਰੀਦ ਸਕਦੇ ਹੋ ਦੋਸਤੋ।
ਠੀਕ ਹੈ ਜੀ।
ਹਾਂਜੀ ਦੋਸਤੋ, ਅੱਜ ਇੱਕ ਹੋਰ ਟਰੈਕਟਰ ਤੁਹਾਡੇ ਲਈ ਬੜਾ ਖਾਸ ਲੱਗਾ ਮੈਨੂੰ, ਇਹ ਚਾਰ ਸੌ ਪਝੱਤਰ ਡੀ I model ਆ ਤੇ ਡਬਲ ਕਲੱਚ ਆ ਦੋਸਤੋ। ਟਰੈਕਟਰ ਮੰਨ ਲਓ ਵੱਡੇ ਟਰੈਕਟਰਾਂ ਦਾ ਮੁਕਾਬਲਾ ਕਰਦਾ ਇਹ ਵੀ। ਸੋ ਬਾਈ ਉਹਨਾਂ ਨਾਲ ਮਾਡਲ ਮੋਡਲ ਪੁੱਛਦੇ ਆ, ਸਾਰੀ ਗੱਲਬਾਤ ਪੁੱਛਦੇ ਆ। ਸੋ ਸਤਿ ਸ਼੍ਰੀ ਅਕਾਲ ਵੀਰੇ, ਨਾਮ ਦੱਸੀਏ ਫਿਰ ਇੱਕ ਵਾਰੀ।
ਸਤਿ ਸ਼੍ਰੀ ਅਕਾਲ। ਨਾਮ ਮੰਗੂ ਸਿੰਘ ਹੈ ਜੀ।
ਮੰਗੂ ਸਿੰਘ, ਪਿੰਡ ਸਿੰਘਾਂ ਵਾਲਾ।
ਸਿੰਘਾਂ ਵਾਲਾ ਜੀ।
ਤੇ ਵੀਰੇ ਜਿਹੜਾ ਟਰੈਕਟਰ ਆ, ਲੈਫਟ ਪੰਪ ਗੇਅਰ ਕਿੱਦਾਂ ਓਕੇ ਇਹਦਾ?
ਜਮਾਂ ਗਾਰੰਟੀ ਹੈ ਜੀ।
ਕੋਈ ਟਰੈਕਟਰ ਕੰਮ ਤਾਂ ਨਹੀਂ ਮੰਗਦਾ? ਜੇ ਕੋਈ ਆਪਣੇ ਚੈਨਲ ਤੇ ਵੇਖ ਕੇ ਕੋਈ ਵੀਡੀਓ ਤੇ ਟਰੈਕਟਰ ਨਾਲ ਸੌਦਾ ਕਰਦਾ, ਕੋਈ ਕੰਪਲੇਂਟ ਤਾਂ ਨਹੀਂ ਆਉਂਦੀ ਕੱਲ੍ਹ ਨੂੰ ਇਹਦੀ?
ਨਾ ਜੀ, ਵਧੀ- ਵਧੀਆ ਜੀ।
ਇੰਜਨ ਗੇਅਰ ਦਾ ਓਕੇ ਆ, ਲਿਫਟ ਪੰਪ ਦਾ?
ਜਮਾਂ ਗਾਰੰਟੀ ਹੈ ਜੀ ਆਪਣੀ।
ਤੇ ਬੈਟਰੀ ਵੀਰ ਕਿੱਦਾਂ ਇਹਦੀ?
ਬੈਟਰੀ ਨਵੀਂ ਹੈ ਜੀ, ਵਾਹ ਕੇ ਲੈ ਜਾਵੇ, ਚੈੱਕ ਕਰਕੇ ਲੈ ਜਾਵੇ।
ਅੱਛਾ, ਤੇ ਡਬਲ ਕਲੱਚ ਆ ਟਰੈਕਟਰ ਵੀਰ ਇਹ?
ਹਾਂਜੀ, ਡਬਲ ਆ ਜੀ।
ਠੀਕ ਆ।
ਹਾਂਜੀ।
ਤੇ ਦੋਸਤੋ ਜਿਹੜੀ ਇਹਦੀ ਬੈਟਰੀ ਆ ਬਾਈ ਜੀ, ਉਹ ਨਵੀਂ ਆ ਜਾਂ ਕਿੱਦਾਂ ਪੁਰਾਣੀ ਆ?
ਨਵੀਂ ਹੈ ਜੀ, ਜਮਾਂ ਨਵੀਂ।
ਬਿਲਕੁਲ ਨਵੀਂ ਆ ਬੈਟਰੀ।
ਹਾਂਜੀ।
ਠੀਕ ਆ। ਤੇ ਵੀਰ ਆਪਣਾ ਮੋਬਾਈਲ ਨੰਬਰ ਦੱਸੀਏ ਯਾਰ।
ਸਤਾਨਵੇਂ ਅੱਠ ਸੌ ਚਾਰ ਜ਼ੀਰੋ ਉਨਾਸੀ ਸਤੱਤਰ।
ਸਤਾਨਵੇਂ ਅੱਠ ਸੌ ਚਾਰ ਜ਼ੀਰੋ ਉਨਾਸੀ ਸਤੱਤਰ। ਸੋ ਦੋਸਤੋ ਇਹ ਸੀਗਾ ਬਾਈ ਜੀ ਉਹਨਾਂ ਦਾ ਜਿਹੜਾ ਮਹਿੰਦਰਾ ਚਾਰ ਸੌ ਪਝੱਤਰ। ਸੋ ਤੁਹਾਨੂੰ ਨਜ਼ਰ ਮਰਾ ਦਿੰਦੇ ਇੱਕ ਵਾਰ ਚਾਰ ਚਫੇਰੇ ਘੁੰਮ ਕੇ ਇਹਦੇ ਕਿ ਟਾਇਰ ਜਿਹੜੇ ਬਿਲਕੁਲ ਤੁਸੀਂ ਦੇਖ ਸਕਦੇ ਆ, ਮੂਹਰਲੇ ਐਮ ਆਰ ਐਫ ਦੇ ਸੱਤਰ ਪਝੱਤਰ ਪੈਸੇ, ਤਾਂ ਮਗਰਲੇ ਟਾਇਰ ਦੋਸਤੋ ਜਿਹੜੇ ਉਹ ਵੀ ਸੱਤਰ ਪੈਸੇ, ਉਹ ਵੀ ਐਮ ਆਰ ਐਫ ਦੇ ਹੀ ਆ। ਤੁਸੀਂ ਆ ਕੇ ਦੇਖ ਸਕਦੇ ਆ, ਬਾਹ ਕੇ ਚਲਾ ਕੇ ਟਰੈਕਟਰ ਨੂੰ ਤੁਸੀਂ ਪੂਰਾ ਨਿਰਖ ਪਰਖ ਕਰਕੇ ਖਰੀਦ ਸਕਦੇ ਆ। ਸਾਡਾ ਕੰਮ ਆ ਦੋਸਤੋ ਤੁਹਾਡੇ ਸਾਹਮਣੇ ਇੱਕ ਪੇਸ਼ ਕਰਨਾ, ਤੁਸੀਂ ਆਪ ਦੀ ਨਿਰਖ ਪਰਖ ਆਪ ਕਰਨੀ ਆ ਦੋਸਤੋ। ਵਾਹ ਕੇ ਟਰੈਕਟਰ ਦੀ ਬਲੋ ਬਲਾ ਤੁਸੀਂ ਆਪ ਚੈੱਕ ਕਰਨੀ ਸਾਰਾ ਕੁਝ, ਕਿਉਂਕਿ ਟਰੈਕਟਰ ਜਦੋਂ ਆਪਾਂ ਬਜ਼ੁਰਗਾਂ ਦੀ ਕਹਾਵਤ ਆ ਕਿ ਜੇ ਲਵੇਰੀ ਕਹਿੰਦੇ ਜਿੱਦਾਂ ਚੋ ਕੇ ਹਾਲੀ ਵਾਹ ਕੇ, ਟਰੈਕਟਰ ਵੀ ਵਾਹ ਕੇ ਖਰੀਦਣਾ ਚਾਹੀਦਾ। ਜੇ ਕੋਈ ਖਰੀਦਣਾ ਜਾਵੇ ਤੇ ਬਾਈ ਨਾਲ ਸੰਪਰਕ ਕਰ ਸਕਦਾ।
ਠੀਕ ਹੈ। ਅੱਗੇ ਇੰਟਰਵਿਊ ਦੇ ਦਿਓ ਜੀ, ਸੋਨਾਲੀਕਾ ਦਾ ਇੰਟਰਵਿਊ ਦੇ ਦਿਓ ਜੀ।
ਨਹੀਂ ਇੱਕ ਮਿੰਟ ਆਉਣਾ।
ਓਕੇ ਹੈ ਜੀ।
ਹਾਂਜੀ ਦੋਸਤੋ, ਅੱਜ ਤੁਹਾਨੂੰ ਡੀ I ਸੱਤ ਸੌ ਪੰਜਾਹ ਮਾਡਲ ਜਿਹੜਾ ਸੋਨਾਲੀਕਾ ਦਿਖਾ ਰਹੇ ਆ। ਸੋ ਆ ਬਾਈ ਜੀ ਹੁਣਾਂ ਹੀ ਓਨਰ ਜਿਹੜੇ ਟਰੈਕਟਰ ਦੇ ਉੱਪਰ ਬੈਠੇ ਆ, ਤੁਹਾਨੂੰ ਉਹਨਾਂ ਨਾਲ ਕਰਾ ਕੇ ਗੱਲਬਾਤ ਦੱਸਦੇ ਆ ਕਿ ਲੈ ਕੇ ਦਿੰਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਕੀ ਹੈ ਜੀ?
ਗੁਰਵਿੰਦਰ ਸਿੰਘ ਜੀ।
ਤੇ ਪਿੰਡ ਭਾਜੀ?
ਮੱਜੂਕੇ ਜੀ।
ਮੱਜੂਕੇ।
ਹਾਂਜੀ।
ਤੇ ਜ਼ਿਲ੍ਹਾ ਭਾਜੀ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਸੋ ਦੋਸਤੋ ਮੱਜੂਕੇ ਪਿੰਡ ਆ ਤੇ ਜ਼ਿਲ੍ਹਾ ਬਰਨਾਲਾ ਵਾ, ਤੇ ਬਾਈ ਜੀ ਹੁਣੀ ਮੋਗੇ ਮੰਡੀ ਦੇ ਵਿੱਚ ਟਰੈਕਟਰ ਲੈ ਕੇ ਪਹੁੰਚੇ ਆ। ਤੇ ਮਾਡਲ ਬਾਈ ਜੀ ਕੀ ਇਹਦਾ?
ਮਾਡਲ ਵੀ ਮੂਹਰੇ ਲਿਖਿਆ ਹੋਇਆ, ਤਾਂ ਨਹੀਂ ਪਤਾ ਯਾਰ।
ਅੱਛਾ ਜੀ, ਆਹ ਮਾਡਲ ਮਾੜਾ ਜਿਹਾ ਕੈਮਰਾਮੈਨ ਸਾਹਿਬ ਨੂੰ ਕਹੇ ਦਿਖਾ ਦਈਏ ਮਾੜਾ ਜਿਹਾ। ਦੋ ਹਜ਼ਾਰ ਨੌ ਮਾਡਲ ਆ ਤੇ ਕੀਮਤ ਤਿੰਨ ਲੱਖ ਤੇ ਤੇਤੀ ਹਜ਼ਾਰ ਰੁਪਈਆ ਇਹਦੀ। ਸੋ ਟਰੈਕਟਰ ਹਾਈ ਪਰਫਾਰਮੈਂਸ ਚ ਆ, ਲੈਫਟ ਹਾਈਡ੍ਰੋਲਿਕ ਆਟੋਮੈਟਿਕ।
ਪਾ ਕੇ ਚੈੱਕ ਕਰਕੇ ਲੈ ਜਾ।
ਬਾਈ ਜੀ ਉਹਨਾਂ ਤੋਂ ਬਾਕੀ ਜਾਣਕਾਰੀ ਲੈਣੇ। ਵੀਰ ਜਿਹੜੀ ਲੈਫਟ ਇੰਜਨ ਗੇਅਰ ਪੰਪ ਲੈਫਟ ਦਾ ਬਲੋ ਬਲਾ ਦਾ ਨਹੀਂ ਵੀਰ ਦਿਖਾਉਂਦਾ ਪੂਰਾ ਵੀ?
ਨਾ ਨਾ ਵੀਰੇ, ਓਕੇ ਆ ਜਮਾਂ ਬਿਲਕੁਲ, ਕਿਸੇ ਪਾਸੋਂ ਜਮਾਂ ਹੀ ਓਕੇ, ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ। ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ ਵੀਰੇ।
ਕੱਲ ਨੂੰ ਮੰਨ ਲਓ ਕੋਈ ਵੇਖਣ ਘਰੇ ਆਉਂਦਾ ਤੇ ਨਿਰਾਸ਼ ਤਾਂ ਨਾ ਜਾਊਗਾ ਬੰਦਾ?
ਨਹੀਂ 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 ਨਹੀਂ, ਬਿਲਕੁਲ ਬਾਹ ਕੇ ਵੀਰੇ ਸੌਦਾ ਕਰਕੇ ਲੈ ਕੇ ਜਾਓ।
ਮਾਨਤਾਨ ਹੋ ਜਾਊਗਾ ਨਾ ਵੀਰੇ ਜੇ ਕੋਈ ਆਪਣੀ ਵੀਡੀਓ ਜਗ੍ਹਾ ਆਉਂਦਾ ਤਾਂ?
ਹਾਂ, ਲੈਸ ਕਰਦਾ ਮਾੜਾ ਮੋਟਾ ਜੀ।
ਠੀਕ ਬਾਈ, ਮੈਂ ਦਰਸ਼ਕਾਂ ਨੂੰ ਦੱਸ ਦਿੰਦਾ, ਜਿਹੜਾ ਆਪਣੇ ਚੈਨਲ ਥਰੂ ਆਊਗਾ ਤੇ ਬਾਈ ਜੀ ਉਹਨਾਂ ਨਾਲ ਮੈਂ ਗੱਲ ਕੀਤੀ ਸੀ, ਉਹ ਕਹਿੰਦੇ ਕਿ ਉਹਦਾ ਆਪਾਂ ਦੋ ਹਜ਼ਾਰ ਰੁਪਈਏ ਵੱਧ ਮਾਣ ਕਰਾਂਗੇ। ਜੇ ਕੋਈ ਆਪਣਾ ਨਾਮ ਚੈਨਲ ਦਾ ਲੈ ਕੇ ਬਾਈ ਜੀ ਉਹਨਾਂ ਨਾਲ ਗੱਲ ਕਰਦਾ ਨਾ, ਤਾਂ ਦੋ ਹਜ਼ਾਰ ਰੁਪਈਆ ਐਕਸਟਰਾ ਮਾਨਤਾਨ ਹੋਊਗਾ ਆਪਣੇ ਚੈਨਲ ਰਾਹੀਂ।
ਸੋ ਬਾਈ ਜੀ, ਜੇ ਤੁਹਾਡੇ ਨਾਲ ਕੋਈ ਇੱਥੇ ਆ ਕੇ ਵੀ ਸੌਦਾ ਕਰਕੇ ਵਾਹ ਕੇ ਪਿੰਡ ਵੇਖਣਾ ਜਾਵੇ, ਦੇਖ ਸਕਦਾ?
ਹਾਂਜੀ, ਦੇਖ ਸਕਦੇ, ਦੇਖ, ਕੋਈ ਚੱਕਰ ਨਹੀਂ।
ਠੀਕ ਦੋਸਤੋ, ਇਹ ਜਿਹੜੀ ਗੱਲਾਂ ਮੈਂ ਤਾਂ ਕੀਤੀਆਂ ਕਿ ਤੁਸੀਂ ਪੈਸੇ ਲਾਉਣੇ ਬੜੇ ਕੀਮਤੀ ਆ ਤੇ ਇਸ ਕਰਕੇ ਨਿਰਖ ਪਰਖ ਕਰਕੇ ਟਰੈਕਟਰ ਖਰੀਦ ਸਕਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਕੀ ਹੈ ਜੀ ਤੇ ਪਿੰਡ?
ਸਰਜੀਤ ਸਿੰਘ ਜੀ, ਬੁੱਕਣ ਵਾਲਾ ਜੀ।
ਬਾਈ ਜੀ ਪਿੰਡ ਬੁੱਕਣ ਵਾਲਾ। ਤੇ ਬਾਈ ਜੀ ਅੱਜ ਆਪਾਂ ਕਿੰਨੇ ਟਰੈਕਟਰ ਲੈ ਕੇ ਮੰਡੀ ਪਹੁੰਚੇ ਆ?
ਆਪਾਂ ਟਰੈਕਟਰ ਲੈ ਕੇ ਆਏ ਜੀ, ਦੋ ਟਰੈਕਟਰ ਲੈ ਕੇ ਆਏ ਜੀ।
ਆਪਣਾ ਵੀਰ ਵਪਾਰ ਦਾ ਕੰਮ ਆ ਕਿ ਜਾਂ ਘਰ ਦੇ ਟਰੈਕਟਰ?
ਨਹੀਂ ਨਹੀਂ, ਸੇਲ ਦਾ ਕੰਮ ਹੈ ਜੀ।
ਅੱਛਾ, ਸੇਲ ਪਰਚੇਜ ਦਾ ਕੰਮ ਆ ਬਾਈ ਜੀ ਉਹਨਾਂ ਦਾ ਦੋਸਤੋ।
ਹਾਂਜੀ ਹਾਂਜੀ।
ਤੇ ਦੋਸਤੋ ਬਾਈ ਜੀ ਜਿਹੜਾ ਪਹਿਲਾ ਟਰੈਕਟਰ ਹੈ ਕਿੰਨਾ ਮਾਡਲ ਹੈ, ਦੱਸੀਏ ਇਹਦੇ ਬਾਰੇ ਆਪਾਂ।
ਪਹਿਲਾਂ ਇਹ ਛਿਆਨਵੇਂ ਮਾਡਲ ਆ ਜੀ, ਅੱਠ ਸੌ ਪਚਵੰਜਾ।
ਅੱਛਾ ਜੀ, ਅੱਠ ਸੌ ਪਚਵੰਜਾ।
ਹਾਂਜੀ, ਦੂਜਾ ਸੋਨਾਲੀਕਾ ਸੱਠ ਦਾ ਜੀ, ਛੇ ਮਾਡਲ ਆ ਜੀ।
ਅੱਛਾ ਜੀ, ਠੀਕ ਹੈ। ਜਿਹੜਾ ਬਾਈ ਜੀ ਇਹ ਛਿਆਨਵੇਂ ਮਾਡਲ ਟਰੈਕਟਰ ਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਆ ਡੇਢ ਲੱਖ ਰੁਪਈਆ ਜੀ।
ਤੇ ਇੰਜਨ ਗੇਅਰ ਦਾ, ਲੈਫਟ ਪੰਪ ਦਾ ਕਿੱਦਾਂ ਜੀ?
ਹਾਂਜੀ ਹਾਂਜੀ, ਇੰਜਨ ਗੇਅਰ ਦਾ ਪੂਰਾ ਵਧੀਆ ਜੀ, ਪੰਪ ਬਾਹਰ ਆ, ਛੇ ਝਰੀ ਆ, ਟਾਇਰ ਜਣੀ ਥੋੜ੍ਹੇ ਘੱਟ ਆ, ਊਂ ਇੰਜਨ ਗੇਅਰ ਦੀ ਗਾਰੰਟੀ ਆ ਜੀ।
ਅੱਛਾ ਜੀ, ਅੱਛਾ ਜੀ। ਜੇ ਕੋਈ ਵੀਰ ਵਾਹ ਕੇ ਚਲਾ ਕੇ ਘਰੇ ਦੇਖਣਾ ਚਾਹਵੇ ਦੇਖ ਸਕਦਾ ਭਾਜੀ?
ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ, ਪ੍ਰੋਬਲਮ।
ਤੇ ਮੋਬਾਈਲ ਨੰਬਰ ਦੱਸ ਦਈਏ ਬਾਈ ਜੀ ਆਪਣਾ।
ਚੁਰਾਨਵੇਂ ਇੱਕ ਸੱਤਰ ਪੱਚੀ ਪੰਜ ਸੱਠ ਹੈ ਜੀ।
ਤੇ ਬਾਈ ਜੀ ਜਿਹੜਾ ਇਹ ਟਰੈਕਟਰ ਆ ਤੁਸੀਂ ਦੱਸਦੇ ਆ, ਜੇ ਮੰਨ ਲਓ ਤੁਹਾਡੀ ਗਾਰੰਟੀ ਦੇ ਕੋਈ ਚੈਨਲ ਰਾਹੀਂ ਸੌਦਾ ਕਰਦਾ ਤੇ ਮੰਨ ਲਓ ਪੂਰੀ ਗਾਰੰਟੀ ਹੋਊ ਨਾ ਲੈਫਟ ਗੇਅਰ?
ਗਾਰੰਟੀ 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 ਪੂਰੀ।
ਠੀਕ ਹੈ। ਤੇ ਅਗਲੇ ਬਾਰੇ ਦੱਸੀਏ ਜਾਣਕਾਰੀ ਆਪਾਂ ਜੀ। ਇਹ ਕਿਹੜਾ ਮਾਡਲ ਆ ਟਰੈਕਟਰ ਜੀ?
ਇਹ ਛੇ ਮਾਡਲ ਆ ਜੀ।
ਇਹ ਛੇ ਮਾਡਲ ਆ ਜੀ।
ਹਾਂਜੀ,
ਤਾਂ ਇਹ ਇਹਦੀ ਜਿਹੜੀ ਕੀਮਤ ਕੀ ਆ ਜੀ?
ਇਹਦੀ ਹੈਗੀ ਦੋ ਲੱਖ ਪਚਾਸੀ ਹਜ਼ਾਰ ਜੀ।
ਦੋ ਲੱਖ ਪਚਾਸੀ ਹਜ਼ਾਰ।
ਹਾਂਜੀ,
ਤਾਂ ਟਾਇਰ ਕਿੰਨੇ ਕੁ ਪੈਸੇ ਹੋਣਗੇ ਜੀ ਇਹਦੇ?
ਟਾਇਰ ਜੀ ਇਹਦੇ ਚਾਲੀ ਕੁ ਪੈਸੇ ਆ।
ਚਾਲੀ ਪੈਸੇ। ਤੇ ਬੈਟਰੀ ਕਿੱਦਾਂ ਜੀ, ਨਿਊ ਆ ਜਾਂ ਸੈਲਫ ਸਟਾਰਟ ਆ, ਪਾਵਰ ਸਟੀਅਰਿੰਗ ਚ ਆ ਗਿਆ?
ਬੈਟਰੀ ਵਧੀਆ ਜੀ ਤੇ ਪਾਵਰ। ਹਾਂਜੀ ਹਾਂਜੀ, ਪਾਵਰ ਸਟੀਅਰਿੰਗ।
ਤਾਂ ਜਿਹੜਾ ਇਹਦਾ ਲੈਫਟ ਲੁਫਟ ਗੇਅਰ ਦਾ ਓਕੇ ਰਿਪੋਰਟ ਆ ਭਾਜੀ?
ਹਾਂਜੀ ਹਾਂਜੀ, ਓਕੇ ਜੀ।
ਠੀਕ ਆ। ਮੰਨ ਲਓ ਬਲੋ ਬਲਾ ਦਾ ਨਹੀਂ ਪੂਰਾ, ਬਾਹ ਕੇ ਚਲਾ ਕੇ ਕੋਈ ਚੈੱਕ ਕਰ ਸਕਦਾ?
ਹਾਂਜੀ, ਨਾ ਜੀ, ਨਾ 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 ਨਾ, ਜਦੋਂ ਮਰਜ਼ੀ ਆਪਾਂ ਵੀ ਭਲਾ ਬੰਦਾ ਦੋ ਚਾਰ ਕਿੱਲੇ ਵਾਹ ਕੇ ਫੇਰ ਹੀ ਅਕਸਰ ਅਗਲੇ ਨੇ ਵੀ ਪੈਸੇ ਲਾਉਣੇ ਹੁੰਦੇ ਵੀਰੇ।
ਹਾਂਜੀ,
ਤੇ ਜੇ ਆਪਾਂ ਅੱਜ ਕੰਮ ਕੋਈ ਮਾੜੀ ਚੀਜ਼ ਦਿੰਨੇ ਤੇ ਭਲਕੇ ਕਿਸੇ ਨੇ ਨੇੜੇ ਨਹੀਂ ਆਉਣਾ ਆਪਣੇ।
ਇਹ ਤਾਂ ਗੱਲ ਬਿਲਕੁਲ ਹੈਗੀ ਹੈ ਜੀ। ਸੋ ਦੋਸਤੋ ਇਹ ਸੀਗੀ ਬਾਈ ਜੀ ਉਹਨਾਂ ਤੋਂ ਆਪਾਂ ਜਿਹੜੀ ਜਾਣਕਾਰੀ ਲਈ, ਤੇ ਫਿਰ ਇੱਕ ਵਾਰ ਬਾਈ ਤੋਂ ਆਪਾਂ ਐਡਰੈਸ ਕਨਫਰਮ ਕਰਾ ਦਿੰਦੇ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੁਬਾਰਾ ਦੱਸ ਦਿਓ।
ਆਪਣਾ ਨਾਮ ਹੈ ਜੀ ਸਰਜੀਤ ਸਿੰਘ, ਪਿੰਡ ਬੁੱਕਣ ਵਾਲਾ ਜੀ।
ਠੀਕ ਹੈ, ਮੋਬਾਈਲ ਨੰਬਰ ਦੱਸ ਦਈਏ।
ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੱਤਰ ਪੱਚੀ ਪੰਜ ਸੱਠ।
ਠੀਕ ਹੈ, ਓਕੇ। ਹਾਂਜੀ ਦੋਸਤੋ, ਜਿਹੜਾ ਟਰੈਕਟਰ ਸਦਾ ਬਹਾਰ ਟਰੈਕਟਰ ਅੱਠ ਸੌ ਪਚਵੰਜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਲੈ ਕੇ ਦਿੰਦੇ ਜਾਣਕਾਰੀ ਬਾਈ ਜੀ ਹੁਣਾਂ ਤੋਂ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸੀਏ ਪਹਿਲਾਂ ਜੀ ਤੇ ਪਿੰਡ।
ਸਿਮਰਨ ਸਿੰਘ ਹੈ ਜੀ। ਡਾਲਾ ਪਿੰਡ ਹੈ ਵੀਰੇ, ਮੋਗੇ ਦੇ ਨਾਲ ਤਿੰਨ ਕਿਲੋਮੀਟਰ 'ਤੇ।
ਠੀਕ ਆ ਜੀ। ਤੇ ਵੀਰ ਆਪਣਾ ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ ਕੰਮ ਹੈ।
ਠੀਕ ਆ। ਤੇ ਜਿਹੜਾ ਸਾਹਮਣੇ ਬਾਈ ਜੀ ਅੱਠ ਸੌ ਪਚਵੰਜਾ ਵਾ, ਇਹਨੂੰ ਲਾਲ ਘੋੜਾ ਵੀ ਕਈ ਕਹਿ ਦਿੰਦੇ ਆ, ਤੇ ਇਹਦੀ ਆਪਣਾ ਮਾਡਲ ਤੇ ਕੀਮਤ ਦੱਸੀਏ ਜ਼ਰੂਰ।
ਮਾਡਲ ਤੇਰਾਂ ਵੀਰੇ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਆਪਾਂ ਡਿਮਾਂਡ ਕਰਦੇ ਹਾਂ, ਮਾਣ ਤਾਣ ਕਰ ਦਾਂਗੇ ਮੌਕੇ 'ਤੇ ਆਪਾਂ।
ਠੀਕ ਆ। ਤੇ ਵੀਰ ਇੰਜਨ ਗੇਅਰ ਦਾ ਟਰੈਕਟਰ ਕਿੱਦਾਂ ਵਾ?
ਫੁੱਲ ਓਕੇ ਵੀਰੇ, ਫੁੱਲ ਗਾਰੰਟੀ।
ਠੀਕ ਆ। ਬਲੋ ਬੁਲਾ ਦਾ ਨਹੀਂ ਭੋਰਾ ਵੀ?
ਭੋਰਾ ਵੀ ਨਹੀਂ, ਵਾਹ ਕੇ ਤਸੱਲੀ ਕਰ
ਜੇ ਕੋਈ ਵੀਰ ਆਪਣੇ ਚੈਨਲ ਰਾਹੀਂ ਤੁਹਾਡੇ ਨਾਲ ਸੌਦਾ ਕਰਦਾ ਤੇ ਵਾਹ ਕੇ ਚੈੱਕ ਕਰ ਸਕਦਾ, ਮੰਨ ਲਓ ਘਰੇ ਆ ਕੇ ਕੋਈ ਪ੍ਰੋਬਲਮ ਤਾਂ ਨਹੀਂ?
ਕਰ ਸਕਦੇ, ਕਰ ਸਕਦਾ।
ਠੀਕ ਠੀਕ ਆ ਬਾਈ ਜੀ। ਤੇ ਬਾਈ ਜੀ ਇਹ ਜਿਹੜਾ ਟਰੈਕਟਰ ਆ, ਮੰਨ ਲਓ ਖਿੱਚ ਕੇ ਕਿੰਨਾ ਕੁ ਮਾਨਤਨ ਹੋ ਸਕਦਾ ਬਾਈ ਜੀ ਇਹਦਾ?
ਆਪਾਂ ਚਾਰ ਲੱਖ ਤੀਹ ਹਜ਼ਾਰ ਰੁਪਈਏ ਦਾ ਦੇ ਦਾਂਗੇ ਵੀਰੇ।
ਠੀਕ ਆ ਜੀ। ਸੋ ਦੋਸਤੋ, ਇਹ ਜਿਹੜਾ ਟਰੈਕਟਰ ਸੀਗਾ, ਬਾਈ ਜੀ ਹੁਣੀ ਕਹਿੰਦੇ ਕਿ ਚਾਰ ਲੱਖ ਤੀਹ ਹਜ਼ਾਰ ਦਾ ਆਪਾਂ ਲਾਸਟ ਛੱਡ ਦਾਂਗੇ। ਬਾਕੀ ਮੋਬਾਈਲ ਨੰਬਰ ਬਾਈ ਜੀ ਉਹਨਾਂ ਦਾ ਜ਼ਰੂਰ ਲੈ ਦਿੰਦੇ। ਬਾਈ ਜੀ, ਮੋਬਾਈਲ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ।
ਬੱਤੀ ਦੋ ਸੌ ਨੱਬੇ। ਸੋ ਦੋਸਤੋ, ਦੇਖ ਸਕਦੇ ਸਾਹਮਣੇ ਆਪਣਾ ਟਾਇਰ ਜਿਹੜੇ ਆ ਬਿਲਕੁਲ ਨਿਊ ਲੁੱਕ ਦੇ ਵਿੱਚ ਆ, ਗੁੱਡੀਅਰ ਦੇ ਟਾਇਰ ਆ ਦੋਸਤੋ।
ਇੱਕ ਸੱਤ ਸੌ ਪੈਂਤੀ ਆ,
ਸੋ ਬਾਈ ਜੀ ਉਹਨਾਂ ਦੇ ਬਿਲਕੁਲ ਸੈਲਫ ਸਟਾਰਟ ਆ, ਸਿੰਪਲ ਆਪਣਾ ਸਟੀਅਰਿੰਗ ਦੇ ਨਾਲ ਦੋਸਤੋ ਤੁਹਾਨੂੰ ਇਹ ਮਿਲ ਸਕਦਾ ਵਾ। ਸੋ ਬਾਕੀ ਸਾਹਮਣੇ ਟਰੈਕਟਰ ਤੁਸੀਂ ਸੱਤ ਸੌ ਪੈਂਤੀ ਵੀ ਦੇਖ ਸਕਦੇ ਆ ਦੋਸਤੋ, ਇਹਦੇ ਬਾਰੇ ਵੀ ਤੁਹਾਨੂੰ ਜਿਹੜੀ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਜੀ, ਜਿਹੜਾ ਇਹ ਆ ਸੱਤ ਸੌ ਪੈਂਤੀ, ਕਿਹੜਾ ਮਾਡਲ ਆ ਬਾਈ ਜੀ ਤੇ ਕੀਮਤ ਕੀ ਰੱਖੀ ਇਹਦੀ ਜੀ?
ਇਹ ਅਠਾਨਵੇਂ ਮਾਡਲ ਆ ਜੀ। ਇੱਕ ਲੱਖ ਨੱਬੇ ਹਜ਼ਾਰ ਆ ਜੀ।
ਠੀਕ ਆ ਜੀ। ਤੇ ਮੰਨ ਲਓ ਟਰੈਕਟਰ ਕਿੱਦਾਂ, ਲੈਫਟ ਗੇਅਰ ਪੰਪ ਦਾ ਕਿੱਦਾਂ, ਓਕੇ ਆ?
ਸਾਰਾ ਰੀਜਨਲ ਟਰੈਕਟਰ ਆ, ਸਾਰੇ ਏਜੰਸੀ ਦਾ ਸਟਿੱਕਰ ਲੱਗਿਆ, ਕੋਈ ਇੱਕ ਵੀ ਚੀਜ਼ ਦੀ ਦੁਬਾਰਾ ਕੋਈ ਰੰਗ ਦੀ ਫੁਹਾਰ ਨਹੀਂ ਲੱਗੀ। ਸਾਰੇ ਮਰਗਾੜ ਜੋ ਵੀ ਸਾਰੇ ਰਿਮ ਰੂਮ ਰੀਜਨਲ ਆ, ਕੋਈ ਕੱਦੂ 'ਚ ਨਹੀਂ ਹਜੇ ਤੱਕ ਟਰੈਕਟਰ ਵੜਿਆ।
ਅੱਛਾ ਜੀ, ਠੀਕ ਆ। ਓਰੀਜਨਲ ਟਰੈਕਟਰ ਆ ਕਹਿਣ ਤੋਂ ਭਾਵ ਫਿਰ।
ਹਾਂਜੀ, ਆਲ ਆਲ।
ਠੀਕ ਆ। ਤੇ ਇਹ ਆਪਣਾ ਕਿੰਨਾ ਕੁ ਮਾਨਤਨ ਕਰ ਦੋਗੇ ਵੀਰ ਇਹਨਾਂ ਦਾ, ਜੇ ਆਪਾਂ ਕੋਈ ਬੰਦਾ ਆਉਂਦਾ ਲੈਣ ਲਾਸਟ ਖਿੱਚ ਕੇ?
ਇਹ ਆਪਾਂ ਲਾਸਟ ਵੀਰੇ ਦੇਵਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਏ ਦਾ।
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ। ਸੋ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਤੁਹਾਨੂੰ ਬਿਲਕੁਲ ਓਰੀਜਨਲ, ਜਿਹੜੇ ਹਜੇ ਤੱਕ ਏਜੰਸੀ ਦੇ ਸਟਿੱਕਰ ਵੀ ਬਾਈ ਜੀ ਹੁਣੀ ਕਹਿੰਦੇ ਨਾਲ ਲੱਗੇ ਆ, ਮਿਲ ਸਕਦਾ। ਜੇ ਤੁਸੀਂ ਲੈਣਾ ਚਾਹੋ ਤਾਂ ਆ ਕੇ ਬਾਈ ਜੀ ਉਹਨਾਂ ਨਾਲ ਕਰਕੇ ਤੁਸੀਂ ਰਾਬਤਾ ਕਾਇਮ ਤੇ ਖਰੀਦ ਸਕਦੇ ਆ। ਤੇ ਆਓ ਦੋਸਤੋ, ਤੁਹਾਨੂੰ ਹੋਰ ਇੱਕ ਨਵੇਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਕੇ ਦਿੰਦੇ ਆ, ਫਾਰਮ ਟਰੈਕ ਬਾਰੇ। ਸੋ ਦੋਸਤੋ, ਸਾਹਮਣੇ ਬਾਰਾਂ ਮਾਡਲ ਆ ਜਿਹੜਾ ਫਾਰਮ ਟਰੈਕ ਪੈਂਹਠ E P I model super max, ਤੁਹਾਨੂੰ ਜਿਹੜਾ ਇਹ ਮਿਲ ਸਕਦਾ। ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਮਾਨਤਾਨ ਦੋਸਤੋ ਜਿਹੜਾ ਬਿਲਕੁਲ ਮੌਕੇ ਤੇ ਹੋ ਜਾਊਗਾ। ਤੇ ਬਾਈ ਸਿਮਰਨਜੀਤ ਸਿੰਘ ਸਿੰਮਾ ਡਾਲੇ ਪਿੰਡ ਤੋਂ ਆ ਬਾਈ। ਸੋ ਲਾਗੇ ਬੰਨੇ ਬਾਈ ਦਾ ਨਾਮ ਚੱਲਦਾ ਪੂਰਾ, ਤੁਸੀਂ ਆ ਕੇ ਵਿਜ਼ਿਟ ਕਰਕੇ ਟਰੈਕਟਰ ਖਰੀਦ ਸਕਦੇ ਆ। ਤੇ ਐਮ ਆਰ ਐਫ ਦੇ ਟਾਇਰ ਆ ਦੋਸਤੋ, ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਨਾਲ ਟਰੈਕਟਰ, ਪਾਵਰ ਸਟੀਅਰਿੰਗ ਟਰੈਕਟਰ ਆ, ਡਬਲ ਕਲੱਚ। ਸੋ ਅਗਲੇ ਟਾਇਰ ਵੀ ਦੋਸਤੋ ਨਵੇਂ ਬਿਲਕੁਲ, ਸੱਤਰ ਪੈਸੇ ਟਾਇਰ ਜਿਹੜੇ ਨਵੇਂ ਪਏ ਹੋਣਗੇ। ਟਰੈਕਟਰ ਬਿਲਕੁਲ ਓਰੀਜਨਲ ਆ, ਕਿਤੇ ਫੁਹਾਰ ਨਹੀਂ ਲੱਗੀ ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਸੋ ਕਿੱਦਾਂ ਲੱਗਾ ਤੁਹਾਨੂੰ ਟਰੈਕਟਰ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ।